ਗੱਲ ਸੁਣਨ ਦੀ ਹਿੰਮਤ ਨਹੀਂ ਕੀਤੀ ਆਪਾਂ ਜੀ ਮਸਲਾ ਹੱਲ ਕਰਦੇ। ਕਿੰਨੀਆਂ ਹੀ ਸਬ ਕਮੇਟੀ ਦੇ ਨਾਲ ਮੀਟਿੰਗਾਂ ਹੋਈਆਂ, ਉਹਨਾਂ ਮੀਟਿੰਗਾਂ ਦੇ ਵਿੱਚ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਹਰਪਾਲ ਸਿੰਘ ਚੀਮਾ, ਉਹਨਾਂ ਮੰਤਰੀਆਂ ਨੇ ਇਹ ਮੰਨਿਆ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਤੁਹਾਡਾ ਕੰਮ ਹੋਣਾ ਚਾਹੀਦਾ ਹੈ। ਪਰ ਜਿਹੜੇ ਮਹਿਕਮੇ ਦੇ ਅਧਿਕਾਰੀ ਨੇ ਅਸੀਂ ਜੀ ਆਖਦੇ ਸਾਡੇ ਜ਼ਿਲ੍ਹੇ ਸੰਗਰੂਰ ਦੇ ਵੱਲੋਂ। ਸੋ ਮੇਰੀ ਇੱਕ ਇੱਕ ਬੇਨਤੀ ਹੈ, ਜਿੰਨੇ ਵਰਕਰ, ਜਿੰਨੇ ਜ਼ਿਲ੍ਹਾ ਪ੍ਰਧਾਨ ਖੜੇ ਤੇ ਬੈਠ ਖੜੇ ਆ, ਭਾਈ ਬਣ ਕੇ ਬਹਿ ਜਾਓ, ਕਿਉਂਕਿ ਜਿਸ ਟਾਈਮ ਅਸੀਂ ਸੰਗਰੂਰ ਦੇ ਤਿੰਨ ਵਰਕਰ ਖੜ ਗਏ ਸੀ, ਸਾਡੇ ਕੋਲ ਫੋਨ ਆਉਣੇ ਸ਼ੁਰੂ ਹੋ ਗਏ ਸੀਗੇ ਵੀ ਤੁਹਾਨੂੰ ਸਬ ਕਮੇਟੀ ਦੀ ਮੀਟਿੰਗ ਦਵਾ ਦਿੰਦੇ ਆ, ਪਰ ਅਸੀਂ ਇੱਕ ਮੁੱਦੇ ਤੇ ਅੜੇ ਹੋਏ ਆ। ਮੁੱਦੇ ਤੇ ਤਾਂ ਅੜਿਆ ਜਾਣਾ ਹੈ ਜੇ ਮੇਰੇ ਵਰਕਰ, ਸਾਡੇ ਜ਼ਿਲ੍ਹਾ ਪ੍ਰਧਾਨ ਸਾਡਾ ਸਾਥ ਦੇਣਗੇ। ਸੋ ਮੇਰੀ ਬੇਨਤੀ ਹੈ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਨੂੰ ਵੀ ਆਪਾਂ ਜਿੱਥੇ ਜਗ੍ਹਾ ਮਿਲਦੀ ਹੈ ਬਹਿ ਜਾਓ, ਕਿਉਂਕਿ ਆਪਾਂ ਸਾਰਾ ਦਿਨ ਗੋਹੇ ਦੇ ਵਿੱਚ ਹੀ ਰਹਿੰਦੇ ਆ। ਔਰ ਆਪਾਂ ਨੂੰ ਪਤਾ ਹੈ ਵੀ ਜਿਹੜੀ 29 ਤਰੀਕ ਆ ਰਹੀ ਹੈ 9ਵੇਂ ਮਹੀਨੇ ਦੀ, ਉਹਨੂੰ ਆਪਾਂ ਨੂੰ ਪੂਰੇ 2 ਸਾਲ ਹੋ ਜਾਣੇ ਆ। ਡਾਇਰੈਕਟਰ ਦਫ਼ਤਰ ਸੈਕਟਰ 68 ਦੇ ਵਿੱਚ ਮੋਹਾਲੀ ਜਿਹੜਾ ਆਪਾਂ ਨੇ ਘੇਰਿਆ ਹੋਇਆ ਹੈ। ਹਜੇ ਜਿਹੜੇ ਸੰਗਰੂਰ ਦੇ ਜੰਮਪਲ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਇਹ ਨਹੀਂ ਪਤਾ ਲੱਗਿਆ ਵੀ ਜਿਹੜੇ ਏਆਈ ਵਰਕਰ ਜਿਹੜੇ ਦੇ ਵਿੱਚ ਹੈ, ਜਿਹੜੀ ਸਟਰੈਂਥ ਹੈ, ਜਿਹੜੇ ਵਰਕਰ ਹੈ, ਵੀ ਤੇਰੇ ਆਪਣੇ ਘਰ ਦੇ ਸਭ ਤੋਂ ਵੱਧ ਵਰਕਰ ਹੈ। ਮੈਂ ਸਪੈਸ਼ਲ ਬ੍ਰਾਂਚ ਨੂੰ ਦੱਸਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਜਿੱਥੋਂ ਤੱਕ ਤੁਹਾਡਾ ਜ਼ੋਰ ਲੱਗਦਾ ਤੁਸੀਂ ਲਾ ਲਓ ਹੁਣ, ਜਿੱਥੋਂ ਤੱਕ ਸਾਡਾ ਜ਼ੋਰ ਲੱਗਦਾ ਅਸੀਂ ਜ਼ੋਰ ਲਾ ਕੇ ਹਟਾਂਗੇ। ਸੋ ਮੇਰੀ ਵਰਕਰ ਸਾਥੀ ਨੂੰ ਇੱਕ ਇੱਕ ਬੇਨਤੀ ਹੈ, ਆਪਣੇ ਲਈ ਪ੍ਰਸ਼ਾਦਾ ਪਾਣੀ ਡੀਐਸਪੀ ਸਾਹਿਬ ਦੱਸ ਚੁੱਕੇ, ਬਣ ਚੁੱਕੇ ਹੈ। ਕੱਲ ਪ੍ਰਸ਼ਾਦਾ ਪਾਣੀ ਨਾਲ ਜਲੇਬੀਆਂ ਕੰਪਿਊਟਰ ਟੀਚਰ ਉਹਨਾਂ ਨੂੰ ਖਵਾਇਆ ਗਿਆ ਹੈ। ਸੋ ਮੇਰੀ ਇੱਕ ਇੱਕ ਬੇਨਤੀ ਹੈ ਵਰਕਰ ਵੀਰੋ, ਜਦੋਂ ਤੱਕ ਬੱਚਾ ਰੋਂਦਾ ਨਹੀਂ, ਮਾਂ ਦੁੱਧ ਨਹੀਂ ਦਿੰਦੀ। ਇਹ ਸਭ ਨੂੰ ਪਤਾ ਹੈ। ਆਪਾਂ 2008 ਤੋਂ ਰੋਂਦੇ ਆ ਰਹੇ ਹਾਂ। ਪਹਿਲਾਂ ਅਕਾਲੀ ਸਰਕਾਰ ਸੀਗੀ, ਫਿਰ ਕਾਂਗਰਸ ਆ ਗਈ, ਫਿਰ ਆ ਸਾਡੇ ਨਾਲ ਭੰਡ ਆ ਗਿਆ। ਇਹਨੇ ਬਾਂਦਰ ਟਪੂਸੀਆਂ ਮਾਰ ਮਾਰ ਕੇ ਲੋਕਾਂ ਨੂੰ ਲਾਲਚ ਦੇ ਵਿੱਚ ਦੇ ਕੇ ਵੀ ਜਿੰਨੇ ਕੱਚੇ ਮੁਲਾਜ਼ਮ ਪੱਕੇ ਕਰੂੰਗਾ, ਵੀ ਜਿਹੜੀਆਂ ਸਹੂਲਤਾਂ ਪੰਜਾਬ ਦੇ ਵਿੱਚ ਨਹੀਂ ਹੈਗੀਆਂ, ਪੰਜਾਬ ਨੂੰ ਕਰਜ਼ਾ ਮੁਕਤ ਕਰੂੰਗਾ। ਪਰ ਅੱਜ ਦੇਖੋ ਪੰਜਾਬ ਦਾ ਕਰਜ਼ਾ ਕਿੱਥੇ ਹੈ? ਜਿਹੜੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦੇ ਦਿੰਦਾ ਹੈ, ਵੀ ਇਹ ਮੈਂ ਇੱਕ ਸਿਰਫ ਉਹ ਹੁੰਦਾ ਪਬਲਿਕ ਅਸਿਸਟੈਂਟ, ਜਿੰਨੇ ਟੀਚਰਾਂ ਨੂੰ, ਜਿੰਨੇ ਅਧਿਆਪਕਾਂ ਨੂੰ ਆਪਾਂ ਨੂੰ ਪਤਾ ਵੀ ਉਹਨਾਂ ਨੇ ਨਿਯੁਕਤੀ ਪੱਤਰ ਦਿੱਤੇ ਹੈ, ਅਜੇ ਤੱਕ ਕੋਈ ਜੁਆਇਨਿੰਗ ਲੈਟਰ ਲੈ ਕੇ ਘਰੇ ਬੈਠੇ, ਜੁਆਇਨ ਨਹੀਂ ਕੀਤਾ।
ਸੋ ਵਰਕਰ ਸਾਥੀਓ, ਤੁਹਾਡੇ ਏਕੇ ਦੀ ਲੋੜ ਹੈ। ਤੁਹਾਡਾ ਏਕਾ ਆਪਣੀ ਜਿੱਤ ਵੱਲ ਲੈ ਕੇ ਜਾਵੇਗਾ। ਮੈਂ ਦੱਸਣਾ ਚਾਹੁੰਦਾ, ਇੰਟੈਲੀਜੈਂਸੀ ਰਾਹੀਂ ਜਿਸ ਟਾਈਮ ਅਸੀਂ ਮਹਿਕਮੇ ਦੇ ਵਿੱਚ ਆਏ ਸੀਗੇ, ਅਸੀਂ ਮੁੱਛ ਫੁੱਟ ਸੀਗੇ, ਅਸੀਂ ਜਵਾਨੀ ਪਹਿਰੇ ਦੇ ਵਿੱਚ ਸੀਗੇ। ਔਰ ਅੱਜ ਸਾਡੀ ਉਮਰ ਦੇਖ ਲਿਓ, ਬਹੁਤੇ ਮੇਰੇ ਵਰਕਰ ਸਾਥੀ ਓਵਰੇਜ ਹੋ ਚੁੱਕੇ ਆ। ਜਿਸ ਦਿਨ ਮੈਂ ਖੁਦ ਟ੍ਰੇਨਿੰਗ ਤੇ ਗਿਆ ਸੀਗਾ, ਮੇਰੀ ਉਮਰ 22 ਕੁ ਸਾਲ ਸੀਗੀ। ਅੱਜ ਮੈਂ 38 ਸਾਲ ਦਾ ਹੋ ਗਿਆ। ਲੋਕਾਂ ਨੂੰ ਪਤਾ ਵੀ ਜਿਹੜੀ ਇੱਕ ਆਦਮੀ ਦੀ ਉਮਰ 60 ਕੁ ਸਾਲ ਰਹਿ ਗਈ ਹੈ। ਜਿਹੜਾ ਜਵਾਨੀ ਪਹਿਰਾ ਸੀਗਾ, ਸਾਡਾ ਮਹਿਕਮਾ ਖਾ ਗਿਆ, ਇਹ ਸਰਕਾਰਾਂ ਖਾ ਗਈਆਂ। ਔਰ ਜਿਹੜਾ ਸਾਡਾ ਹੁਣ ਬੇਰੁਜ਼ਗਾਰੀ ਭੱਤਾ ਸਾਨੂੰ ਕੁਝ ਵੀ ਨਹੀਂ ਦਿੱਤਾ ਜਾ ਰਿਹਾ, ਜਿਹੜਾ ਹੁਣ ਸਾਡਾ ਬੁਢਾਪਾ ਹੈ, ਉਹ ਅਸੀਂ ਐਂ ਰੋ ਕੇ ਮਰ ਜਾਵਾਂਗੇ। ਪਰ ਮੈਂ ਭਗਵੰਤ ਮਾਨ ਸਾਹਿਬ ਨੂੰ ਦੱਸਣਾ ਚਾਹੁੰਦਾ ਵੀ ਤੇਰੀ ਸਬ ਕਮੇਟੀ ਦੇ ਨਾਲ ਮੇਰੇ ਕੋਲ ਲਿਖਤੀ ਜਿਹੜੀਆਂ ਮੀਟਿੰਗਾਂ ਦੇ ਪ੍ਰੂਫ ਪਏ ਆ। ਸਵੇਰ ਦੇ ਤੁਸੀਂ ਲੱਗੇ ਹੋ ਕਹਿਣ ਵੀ ਤੁਹਾਨੂੰ ਸਬ ਕਮੇਟੀ ਮੀਟਿੰਗ ਦੇ ਦਿੰਦੇ ਆ, ਮੀਟਿੰਗ ਦੇ ਦਿੰਦੇ ਆ। ਵਰਕਰ ਸਾਥੀਓ, ਗੱਲ ਹੋਰ ਸਾਹਮਣੇ ਆਈ ਹੈ, ਕਹਿੰਦੇ ਸੰਗਰੂਰ ਦੇ ਵਿੱਚੋਂ CM ਦੀ ਮੀਟਿੰਗ ਨਹੀਂ ਮਿਲਦੀ। ਕਿਉਂ ਨਹੀਂ ਮਿਲਦੀ CM ਨੂੰ? ਮੈਂ ਦੱਸਣਾ ਚਾਹੁੰਦਾ, ਜਦੋਂ ਤੁਹਾਨੂੰ ਅਸੀਂ ਜ਼ਿਲ੍ਹਾ ਸੰਗਰੂਰ ਸਰਕਾਰ ਬਦਲਣ ਦਮ ਰੱਖ ਸਕਦੀ ਹੈ, ਅਸੀਂ ਮੀਟਿੰਗ ਲੈਣ ਦਾ ਦਮ ਰੱਖਦੇ ਹਾਂ। ਵੈਟਰਨਰੀ ਵਰਕਰ ਯੂਨੀਅਨ ਜਿੰਦਾਬਾਦ! ਵਰਕਰ ਸਾਥੀਓ, ਸਵਾਦ ਨਹੀਂ ਆਇਆ। ਮੈਨੂੰ ਪਤਾ ਤੁਸੀਂ 4 ਵਜੇ ਚੱਲੇ ਹੋਏ ਹੋ। ਮੁੱਠੀ ਬੰਦ ਹੋਵੇ, ਜਿਹੜੀ ਮੁੱਠੀ ਸਿੱਧਾ ਕਰੇ ਸਾਡੇ ਭਗਵੰਤ ਮਾਨ ਦੇ ਹਿੱਕ 'ਚ ਵੱਜਣ ਲੱਗੇ, ਉਹਨੂੰ ਪਤਾ ਲੱਗੇ ਵੀ ਇਹੀ ਵਰਕਰਾਂ ਨੇ ਬੈਠੇ ਪੁਲ ਦੇ ਨੀਚੇ ਔਰ ਤੇਰੇ ਘਰ ਦਾ ਘਿਰਾਓ ਕਰਨਾ, ਕਰਕੇ ਜਾਵਾਂਗੇ। ਵੈਟਰਨਰੀ ਵਰਕਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਜਿਹੜੇ ਵਰਕਰ ਸਾਥੀ ਆਪਣੀਆਂ ਗੱਲਾਂ ਦੇ ਵਿੱਚ ਮਗਨ ਹੈ, ਜਿਹੜੇ ਸੰਗਰੂਰ ਵਾਲਿਓ, ਤੁਹਾਨੂੰ ਤੁਹਾਡੀ ਮਾਂ ਦੀ ਕਸਮ ਹੈ, ਤੁਹਾਨੂੰ ਤੁਹਾਡੀ ਮਾਂ ਦੀ ਕਸਮ ਹੈ, ਜਿਹੜੇ ਬੈਠੇ ਨਾ ਅੱਜ ਕਰੋ ਜਾਂ ਮਰੋ ਦੀ ਨੀਤੀ ਨਾਲ ਤੁਹਾਨੂੰ ਲੈ ਕੇ ਪਹੁੰਚੇ ਇੱਥੇ। ਇਹ ਗੱਲਾਂ ਆਪਾਂ ਫੇਰ ਵੀ ਕਰ ਲਾਂਗੇ, ਕਿਉਂਕਿ ਪਹਿਲਾਂ DSP ਸਾਹਿਬ ਜੀ ਆ ਕੇ ਕਹਿ ਕੇ ਗਏ ਆ ਵੀ ਕੱਲ੍ਹ ਵੀ ਪਰਚੇ, ਪਰਚੇ ਅੱਜ ਵੀ ਪਾ ਦਾਂਗੇ। ਪਰਚਾ ਇੱਕ ਛੱਡੋ, 10 ਪਾ ਦਿਓ, ਪਰਚੇ ਤੋਂ ਕਦੇ ਨਹੀਂ ਡਰ ਕੇ ਮੁੜਾਂਗੇ। ਸਾਡਾ ਹੱਕ ਹੈ, ਸਾਡਾ ਹੱਕ ਲੈ ਕੇ ਮੁੜਾਂਗੇ। ਸੋ ਮੈਂ ਬੇਨਤੀ ਕਰਦਾ, ਜਿੰਨੇ ਮੇਰੇ ਵਰਕਰ ਸਾਥੀ ਆਏ ਆ, ਸਾਰੇ ਬਹਿ ਜਾਓ, ਕਿਉਂਕਿ ਅਜੇ ਲੰਚ ਟਾਈਮ ਅਜੇ ਨਹੀਂ ਹੋਇਆ। ਸਹੀ 2 ਵਜੇ ਤੁਹਾਨੂੰ ਵਧੀਆ ਲੰਚ ਛਕਾ ਕੇ ਜਾਵਾਂਗੇ, ਕਿਉਂਕਿ ਮੇਰੀ ਹੁਣ ਸਪੈਸ਼ਲ ਬ੍ਰਾਂਚ DSP ਨਾਲ ਗੱਲ ਹੋਈ ਹੈ, ਕਹਿੰਦੇ ਤਕੜੇ ਹੋ ਕੇ ਆਇਓ। ਮੈਂ ਜੀ ਬਿਲਕੁਲ ਤਕੜੇ ਹੋ ਕੇ ਆਏ, ਫਿਕਰ ਨਾ ਕਰੋ। ਇੱਕ ਤਾਂ ਮਿੱਠੇ ਪੋਚੇ ਦਿੰਦੇ ਆ ਵੀ ਅਸੀਂ ਤੁਹਾਡੇ ਭਰਾ, ਤੁਹਾਡੀ ਸਪੋਰਟ ਕਰਾਂਗੇ। ਦੂਜਾ ਮੈਨੂੰ ਕਹਿ ਰਿਹਾ ਵੀ CM ਦੀ ਮੀਟਿੰਗ ਸੰਗਰੂਰ ਚੋਂ ਨਹੀਂ ਮਿਲਦੀ। ਮੈਨੂੰ ਇਹ ਦੱਸ ਦੇਣ ਸਪੈਸ਼ਲ ਬ੍ਰਾਂਚ ਦੇ DSP ਸਾਹਿਬ ਜਾਂ ਮੇਰਾ ਭਰਾ ਅਵਤਾਰ ਖੜਾ ਹੈ, ਵੀ ਕਿੱਥੋਂ ਮੀਟਿੰਗ ਮਿਲਣੀ, ਅਸੀਂ ਉੱਥੇ ਚਲੇ ਜਾਵਾਂਗੇ।
ਸਾਡੇ ਜ਼ਿਲ੍ਹੇ ਦਾ ਜੰਮਪਲ ਹੈ, ਸਾਡਾ ਗਵਾਂਢੀ ਭਾਈ ਹੈ। ਜੇ ਸਾਨੂੰ ਮੀਟਿੰਗ ਨਹੀਂ ਦੇਣਾ, ਮੀਟਿੰਗ ਦੇਣੀ ਕਿਉਂ ਉਹਨਾਂ ਨੇ? ਸਾਡੀ ਸਬ ਕਮੇਟੀ ਨਾਲ ਮੀਟਿੰਗਾਂ ਘੱਟੋ ਘੱਟ ਸੱਤ ਅੱਠ ਹੋ ਗਈਆਂ। ਅਸੀਂ ਸਬ ਕਮੇਟੀ ਮੀਟਿੰਗ ਨਾਲ ਕੋਈ ਮਨਜ਼ੂਰ ਨਹੀਂ ਕਰਾਂਗੇ। ਸਾਥੀਓ, ਵੱਧ ਤੋਂ ਵੱਧ ਦੇਖ ਲਓ ਤੁਸੀਂ, ਆਪਾਂ ਨੂੰ 16 ਸਾਲ ਹੋ ਗਏ, ਬਹੁਤੇ ਵਰਕਰ ਸਾਥੀ ਨੇ ਲੱਤਾਂ ਬਾਹਾਂ ਤੁੜਵਾ ਲਈਆਂ ਕੰਮ ਕਰਦੇ ਕਰਦੇ। ਇਨਾਫ ਦੇ ਵਿੱਚ ਵੀ ਕੰਮ ਕੀਤਾ ਹੈ। ਜਦੋਂ ਗਾਵਾਂ ਨੂੰ ਬਿਮਾਰੀ ਪਈ ਹੈ, ਵੱਡੇ ਵੱਡੇ ਡਾਕਟਰ, ਵੱਡੇ ਵੱਡੇ ਉਹਨਾਂ ਦੇ ਅਫਸਰ ਜਵਾਬ ਦੇ ਗਏ ਸੀਗੇ, ਪਰ ਮੇਰੇ ਵਰਕਰ ਸਾਥੀਆਂ ਨੇ ਜਾ ਕੇ ਫੇਰ ਕਹਿੰਦੇ ਬੋਲ ਆਹ ਕਹਿੰਦੇ ਵੀ ਜਿਹੜਾ ਪਸ਼ੂ ਧਨ ਹੈ ਸੰਭਾਲਿਆ ਜਾ ਕੇ, ਉਹਦੇ ਲਈ ਅੱਜ ਤੱਕ ਸਰਕਾਰ ਨੇ ਕੋਈ ਸਾਨੂੰ ਨਫਾ ਨਹੀਂ ਦਿੱਤਾ। ਸੋ ਵਰਕਰ ਸਾਥੀਓ, ਤੁਹਾਡਾ ਸਾਥ ਅੱਜ ਇੱਕ ਮੁੱਠੀ ਦੇ ਵਿੱਚ ਬੰਦ ਹੋਣਾ ਚਾਹੀਦਾ ਹੈ। ਅੱਜ ਆਪਾਂ ਇੱਥੋਂ ਕੁਝ ਲੈ ਕੇ ਜਾਵਾਂਗੇ, ਕਿਉਂਕਿ ਬਹੁਤ ਵਾਰ ਆਪਾਂ ਨੂੰ ਲਾਰੇ ਲਾ ਕੇ ਮੋੜ ਦਿੱਤਾ ਗਿਆ ਹੈ। ਮੈਂ ਇੱਕ ਗੱਲ ਹੋਰ ਇੰਟੈਲੀਜੈਂਸ ਦੇ ਡੀਸੀ ਸੰਗਰੂਰ ਨੂੰ ਦੱਸਣਾ ਚਾਹੁੰਦਾ, ਜਿਹੜਾ ਪਿਛਲਾ ਤੁਸੀਂ ਧਰਨਾ ਸਾਡਾ ਪੋਸਟਪੋਨ ਕਰਾਇਆ ਸੀਗਾ, ਹਰਪਾਲ ਚੀਮੇ ਮੀਟਿੰਗ ਕਢਵਾਈ ਸੀਗੀ, ਉਹ ਮੀਟਿੰਗ ਤੋਂ ਹਰਪਾਲ ਚੀਮਾ ਮੁੱਕਰ ਗਿਆ ਸੀਗਾ, ਕਹਿੰਦਾ ਸਾਡੇ ਕੋਲ ਕੋਈ ਲੈਟਰ ਨਹੀਂ ਆਇਆ। ਬਕਾਇਦਾ ਲੈਟਰ ਮੇਰੇ ਮੋਬਾਈਲ ਦੇ ਵਿੱਚ ਸੀਗਾ, ਉੱਥੇ ਜਾ ਕੇ ਲੈਟਰ ਦਿਖਾਇਆ। ਮੈਂ ਦੱਸਣਾ ਚਾਹੁੰਦਾ ਜਿਹੜੇ ਮੇਰੇ ਭਰਾ ਇੰਟੈਲੀਜੈਂਸੀ ਵਾਲੇ ਆ ਵੀ ਜਦੋਂ ਤੁਸੀਂ ਕੋਈ ਵੀ ਹਾਮੀ ਭਰਨੀ ਹੈ, ਹਾਮੀ ਪ੍ਰੋਪਰ ਤੌਰ ਤੇ ਭਰਿਓ। ਇਹ ਨਾ ਹੋਵੇ ਜਿਹੜੀ ਪਿਛਲੀ ਮੀਟਿੰਗ ਹਰਪਾਲ ਚੀਮੇ ਨਾਲ ਸਾਨੇ ਆਪਣੇ ਦਮ ਤੇ ਉੱਥੇ ਜਾ ਕੇ ਅੜ ਕੇ ਲਈ, ਉਹ ਨਾ ਲੈਣੀ ਪੈ ਜੇ। ਵਰਕਰ ਸਾਥੀਓ, ਅੱਜ ਆਪਾਂ ਨੇ ਇੱਥੇ ਕੁਝ ਕਰੋ ਜਾਂ ਮਰੋ ਦੀ ਨੀਤੀ ਲੈ ਕੇ ਆਏ ਆ। ਸੋ ਬਹੁਤ ਵਰਕਰ ਸਾਥੀ ਹਜੇ ਰਸਤੇ ਦੇ ਵਿੱਚ ਹੈ, ਉਹਨਾਂ ਦਾ ਪਹੁੰਚਣ ਇੰਤਜ਼ਾਰ ਕਰ ਰਹੇ ਹਾਂ। ਬਹੁਤ ਤੋਂ ਬਾਅਦ ਇਹ ਰਸਤਾ ਸਿੱਧਾ ਇੱਥੋਂ 1 ਕਿਲੋਮੀਟਰ ਦੂਰੀ ਦੇ ਉੱਪਰ ਸਾਡੇ ਜ਼ਿਲ੍ਹੇ ਦਾ ਭੰਡ ਕਦੇ ਕੁਲਫੀ ਗਰਮਾ ਗਰਮ ਕਿ ਲੱਲੂ ਕਰੇ ਕਵਾਲੀ, ਰੱਬ ਸਿੱਧੀਆਂ ਪਾਵੇ। ਰੱਬ ਦੀਆਂ ਸਿੱਧੀਆਂ ਭਗਵੰਤ ਮਾਨ ਦੀਆਂ ਪਾਈਆਂ ਨੇ। ਪਾਈਆਂ ਕਿਉਂ ਨੇ? ਪਿਛਲੀਆਂ ਮਾੜੀਆਂ ਸਰਕਾਰਾਂ ਨੇ ਥੋੜਾ ਪੰਜਾਬ ਨੂੰ ਡੋਬਿਆ, ਤਾਂ ਕਰਕੇ ਇਹਦੀ ਵਾਰੀ ਆ ਗਈ। ਵਾਰੀ ਅੱਜ ਏਆਈ ਵਰਕਰ ਯੂਨੀਅਨ ਦੀ ਵੀ ਆਈ ਹੈ। ਅਸੀਂ ਵੀ ਇਹੀ ਕਹਾਂਗੇ, ਸਾਡੀ ਵਾਰੀ ਅਸੀਂ ਤਾਂ ਐਂ ਕਰਕੇ ਜਾਵਾਂਗੇ। ਮੈਂ ਸਪੈਸ਼ਲ ਬ੍ਰਾਂਚ ਨਹੀਂ, ਇੰਟੈਲੀਜੈਂਸੀ ਦੇ ਦੱਸਣਾ ਚਾਹੁੰਦਾ, ਸਾਨੂੰ ਸਬ ਕਮੇਟੀ ਦੀ ਕੋਈ ਮੀਟਿੰਗ ਮਨਜ਼ੂਰ ਨਹੀਂ ਹੈਗੀ। ਤੁਸੀਂ ਤੁਹਾਡਾ ਪ੍ਰਸ਼ਾਸਨ ਸਾਡੇ ਭਾਈ ਨੇ, ਕੋਈ ਗੱਲ ਨਹੀਂ, ਜੋ ਪ੍ਰਸ਼ਾਸਨ ਅਸੀਂ ਲੈ ਕੇ ਜਾਵਾਂਗੇ ਔਰ ਲੈਣ ਦੇ ਲਈ ਆਏ ਆ। ਪਰ ਜਦੋਂ ਤੱਕ ਭਗਵੰਤ ਮਾਨ ਦੀ ਮੀਟਿੰਗ ਨਹੀਂ ਮਿਲੇਗੀ ਸਾਨੂੰ, ਸਾਡਾ ਵਰਕਰ ਸਾਥੀ ਇੱਥੋਂ ਨਹੀਂ ਹਿੱਲੇਗਾ। ਸੋ ਸਾਥੀਓ, ਮੈਂ ਇੰਨਾ ਕੁ ਬੋਲਦਾ ਖਿਮਾ ਚਾਹੁੰਦਾ, ਕਿਉਂਕਿ ਹਜੇ ਆਪਾਂ ਹੋਰ ਵੀ ਲੰਬਾ ਸਮਾਂ ਬੋਲਣਾ ਹੈ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂ।
ਉਹਦੀ ਡਿਊਟੀ ਲੱਗੀ 62 ਕਿਲੋਮੀਟਰ ਤੇ।
ਅੱਛਾ।
ਭੰਡ ਮੁੱਖ ਮੰਤਰੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਰਕਾਰ ਮੁਰਦਾਬਾਦ! ਝਾੜੂ ਦੀ ਸਰਕਾਰ ਹਾਏ ਹਾਏ! ਹਾਏ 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 ਹਾਏ! ਝਾੜੂ ਦੀ ਸਰਕਾਰ ਹਾਏ ਹਾਏ!
ਸਾਨੂੰ 16 ਸਾਲ ਰਿਸ਼ਤੇ।
ਪੰਜਾਬ ਸਰਕਾਰ
ਸਾਡੇ ਤੰਬੂ ਲੱਗੇ, ਟੋਟਲ ਫਰਕ ਵੱਜਦਾ ਸਾਡੇ ਜੀ ਉੱਥੇ ਹੁਣ। ਜਿਹੜੇ ਸਾਡੇ ਕੋਲ ਬੰਦੇ ਦਾ ਓਵਰ ਹੋਵੇ, ਕਿਸੇ ਕੋਲ 4 ਮਹੀਨੇ ਰਹਿ ਗਏ, ਕਿਸੇ ਕੋਲ 6 ਮਹੀਨੇ ਰਹਿ ਗਏ, ਉਹ ਅਸੀਂ
ਬੈਠ ਜਾਓ ਵੀਰੇ, ਇੱਧਰਲੇ ਬੰਦੇ ਬੈਠ ਜਾਓ, ਬੈਠ ਜਾਓ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਦੁੱਖ ਦੀ ਗੱਲ ਹੈ ਕਿ ਆਪਾਂ ਲੋਕਾਂ ਨੇ ਇਹ ਸਰਕਾਰ ਨੂੰ ਜਿਹੜਾ ਪਿੰਡਾਂ ਚੋਂ ਚੁਣ ਕੇ, ਸ਼ਹਿਰਾਂ ਚੋਂ ਚੁਣ ਕੇ ਭੇਜਿਆ ਸੀ ਕਿ ਪੰਜਾਬ ਦੀ ਬਿਹਤਰੀ ਤੇ ਤਰੱਕੀ ਲਈ ਕੁਛ ਜਿਹੜਾ ਇਹ ਕਰਨਗੇ, ਪਰ ਬਿਹਤਰੀ ਤਰੱਕੀ ਜਿਹੜੀ
ਪੰਜਾਬ ਦਾ ਤੇ ਰਹਿਨੁਮਾ ਹੀ ਮੈਂ ਆ। ਜਦੋਂ ਸਰਕਾਰ ਬਣਾਉਣ ਤੋਂ ਪਹਿਲੋਂ ਭਗਵੰਤ ਮਾਨ ਨੇ ਸ਼ੋਅ ਕੀਤਾ ਕਿ ਪੰਜਾਬ ਦਾ ਰਹਿਨੁਮਾ ਮੈਂ ਆ, ਜਿੰਨਾ ਚਿਰ ਮੈਂ ਪੰਜਾਬ 'ਚ ਨਹੀਂ ਆਉਂਦਾ, ਓਨਾ ਚਿਰ ਪੰਜਾਬ ਨਹੀਂ ਬਚ ਸਕਦਾ। ਪਰ ਅੱਜ ਜਿਹੜੀ ਸਥਿਤੀ ਵੇਖ ਲਓ, ਅਸੀਂ ਪਿਛਲੇ 2 ਸਾਲਾਂ ਤੋਂ, 21 ਸਤੰਬਰ 2022 ਤੋਂ ਅਸੀਂ ਡਾਇਰੈਕਟਰ ਐਨੀਮਲ ਹਸਬੈਂਡਰੀ, ਜਿਹੜਾ ਪੰਜਾਬ ਦਾ ਪਸ਼ੂ ਪਾਲਣ ਵਿਭਾਗ ਦਾ ਡਾਇਰੈਕਟਰ ਆ, ਉਹਦਾ ਗੇਟ ਜਿਹੜਾ ਅਸੀਂ ਬੰਦ ਕੀਤਾ ਹੋਇਆ ਮੇਨ। ਉੱਥੇ ਸਾਡਾ ਟੈਂਟ ਲੱਗਾ ਹੋਇਆ 68 ਸੈਕਟਰ ਮੋਹਾਲੀ। ਲਗਾਤਾਰ ਅੱਜ ਵੀ ਸਾਡੇ ਜਿਹੜਾ ਇਹ ਦੋ ਜ਼ਿਲ੍ਹੇ ਮੋਹਾਲੀ ਤੇ ਫਤਿਹਗੜ੍ਹ ਸਾਹਿਬ ਜਿਹੜੇ ਆ ਉੱਥੇ ਬੈਠੇ ਨੇ। ਉਹ ਸਾਡਾ ਲਗਾਤਾਰ ਇੰਨੇ ਅੱਕ ਚੁੱਕੇ ਆ। ਮੇਰੇ ਤੇ ਸਿਰ ਤੇ ਜਿਹੜੀ ਪੱਗ ਆ, ਇਹ ਆਮ ਆਦਮੀ ਪਾਰਟੀ ਦੀ ਆ। ਸ਼ਾਇਦ ਜਿੰਨੀ ਮੈਂ ਜਦੋਜਹਿਦ ਕੀਤੀ ਹੋਵੇ, ਮੈਂ ਤੇ ਇਹੋ ਕਹੂੰਗਾ ਕਿ ਇੰਨੀ ਕਿਸੇ ਨੇ ਵੀ, ਇੰਨੀ ਭਗਵੰਤ ਮਾਨ ਨੇ ਵੀ ਨਹੀਂ ਕੀਤੀ, ਕਿਉਂਕਿ ਅਸੀਂ ਲੋਕ ਤੇ ਉਹ ਆ ਜਿਨ੍ਹਾਂ ਨੇ ਇਹਨਾਂ ਨੂੰ 92 ਐਮਐਲਏ ਦਿੱਤੇ ਤੇ ਸਾਨੂੰ ਇਹਨਾਂ ਨੇ ਸੜਕਾਂ ਤੇ ਰੋਲ ਦਿੱਤਾ। ਵਜ਼ੀਰੀਆਂ ਆਪ ਲੈ ਕੇ ਵੀਆਈਪੀ ਕਲਚਰ ਕਹਿੰਦੇ ਬੰਦ ਕਰਨਾ ਸੀ। ਅੱਜ ਇੱਧਰ ਨੂੰ ਮੈਂ ਵੀਰ ਜੀ ਨੂੰ ਕਹਾਂਗਾ, ਕੈਮਰਾਮੈਨ ਜੀ ਨੂੰ, ਤੇ ਉੱਧਰ ਮਾਰ ਕੇ ਵੇਖਣ ਵੀ ਵੀਆਈਪੀ ਕਲਚਰ ਜਿਹੜਾ ਉਹ।
ਤੁਸੀਂ ਕੋਠੀ ਵੱਲ ਕੂਚ ਕਰ ਰਹੇ ਸੀ, ਤੁਹਾਨੂੰ ਰੋਕਿਆ ਗਿਆ। ਕੀ ਮੀਟਿੰਗ ਕਰਨ ਜਾ ਰਹੇ ਸੀ ਜਾਂ ਮਿਲਣ ਜਾ ਰਹੇ ਸੀ ਕੋਠੀ ਵੱਲ?
ਅਸੀਂ ਤੇ ਵੇਖੋ ਜੀ ਅੱਕੇ ਹੋਏ ਆ। ਮਤਲਬ ਜਿਹਦਾ ਲੋਕ ਜਦੋਂ ਅੱਕ ਜਾਂਦੇ ਆ ਨਾ, ਤੇ ਉਹ ਡਲੇ ਮਾਰਨੇ ਸ਼ੁਰੂ ਕਰ ਦਿੰਦੇ ਆ। ਇਹ ਪਿਛਲੇ ਰਾਜੇ ਮਹਾਰਾਜੇ ਨੇ, ਹੁਣ ਇਹਨਾਂ ਨੂੰ ਡਲੇ ਮਾਰਨ ਵਾਲਾ ਟਾਈਮ ਆ। ਅੱਜ ਅਸੀਂ ਵੀ ਡਲੇ ਹੀ ਮਾਰਨ ਆਏ ਹਾਂ ਵੀ ਸਾਨੂੰ। ਪਰ ਗੱਲ ਇਹ ਆ ਵੀ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵੀ ਮੈਂ ਵੀਆਈਪੀ ਕਲਚਰ ਖਤਮ ਕਰਨਾ ਪੰਜਾਬ ਚੋਂ, ਅੱਜ ਉਹ ਵੀਆਈਪੀ ਕਲਚਰ ਪਿਛਲੇ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਦਾ ਰਿਕਾਰਡ ਤੋੜ ਦਿੱਤਾ।
ਆਹ ਜਿਹੜੀ ਮੈਂ ਪੱਗ ਬੰਨ੍ਹ ਕੇ ਆਉਣਾ, ਇਹ ਮੈਂ ਇਸ ਕਰਕੇ ਬੰਨ੍ਹ ਕੇ ਆਉਣਾ, ਇਹਨਾਂ ਨੂੰ ਸ਼ਰਮਿੰਦਗੀ ਜ਼ਾਹਰ ਹੋਵੇ ਸਰਕਾਰ ਨੂੰ ਕਿ ਸਾਡੇ ਜਿਹੜੇ ਵਰਕਰ ਜਿਨ੍ਹਾਂ ਨੇ ਜ਼ਮੀਨੀ ਲੈਵਲ ਤੇ, ਹੇਠਲੇ ਲੈਵਲ ਤੇ ਪਾਰਟੀ ਲਈ ਕੰਮ ਕੀਤਾ, ਅੱਜ ਸੜਕਾਂ ਤੇ ਰੁਕ ਰਹੇ। ਸਾਡੀ ਜਥੇਬੰਦੀ 'ਚ 5-7 ਬੰਦੇ ਬਲਾਕ ਪ੍ਰਧਾਨ, ਸਰਕਲ ਪ੍ਰਧਾਨ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਇੰਨਾ ਜ਼ੋਰ ਲਾਇਆ ਸਰਕਾਰ ਬਣਾਉਣ, ਪਰ ਜੁੱਤੀਆਂ ਜਿੰਨੀਆਂ ਇਸ ਸਰਕਾਰ ਨੇ ਮਾਰੀਆਂ, ਮੈਂ ਤੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਜ਼ਿੰਦਗੀ ਪਿਓ ਦੇ ਪੁੱਤ ਹੋਇਓ ਜੇ ਕਦੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਫਿਰ ਦੁਬਾਰਾ ਸੱਤਾ 'ਚ।
ਪੰਜਾਬ ਸਰਕਾਰ ਮੁਰਦਾਬਾਦ। ਇਹ ਕਹਿ ਰਹੇ ਨੇ ਕਿ ਅਸੀਂ ਸਰਕਾਰ ਬਣਾਉਣ ਦੇ ਵਿੱਚ ਆਪਣੀਆਂ ਜੁੱਤੀਆਂ ਤੁੜਵਾਈਆਂ, ਲੋਕਾਂ ਦੇ ਨਾਲ ਰਾਬਤੇ ਕਾਇਮ ਕੀਤੇ, ਪਰ ਅਸੀਂ ਆਪਣੀਆਂ ਅੱਜ ਪੱਗਾਂ ਰੁਲਦੀਆਂ ਦੇਖ ਰਹੇ ਹਾਂ। ਇਸ ਜਗ੍ਹਾ ਦੇ ਉੱਤੇ CM ਦੀ ਕੋਠੀ ਦੇ ਸਾਹਮਣੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਪਹੁੰਚੇ ਹੋਏ ਹਾਂ, ਪਰ ਸਾਨੂੰ ਨਹੀਂ ਲੱਗਦਾ। ਇਹਨਾਂ ਦਾ ਕਹਿਣਾ ਕਿ ਜਦੋਂ ਕੋਈ ਸਰਕਾਰ ਸੁਣਵਾਈ ਨਾ ਕਰੇ ਤਾਂ ਇਹਨਾਂ ਨੇ ਆਪੇ ਸ਼ਬਦਾਂ ਦੇ ਵਿੱਚ ਕਿਹਾ ਕਿ ਡਲੇ ਮਾਰਨ ਨੂੰ ਦਿਲ ਕਰਦਾ। ਅੱਜ ਉਹੀ ਕੰਮ ਹੈ ਜਿਹੜਾ CM ਦੀ ਕੋਠੀ ਦੇ ਸਾਹਮਣੇ ਹੋਇਆ। ਅੱਗੇ ਵਧ ਰਹੇ ਸੀ ਪਰ ਪ੍ਰਸ਼ਾਸਨ ਨੇ ਰੋਕ ਲਿੱਤਾ ਤੇ ਇੱਕ ਜਿਹੜਾ ਪੁਲਿਸ ਮੁਲਾਜ਼ਮ ਹੈ ਉਹਦੀ ਵਰਦੀ ਵੀ ਫਟੀ ਹੈ, ਪਰ ਉਹ ਵੀ ਪੰਜਾਬ ਦੇ ਮੁੰਡੇ ਨੇ ਤੇ ਇੱਧਰ ਵੀ ਪੰਜਾਬ ਦੇ ਮੁੰਡੇ ਨੇ। ਭੇੜ ਇਹਨਾਂ ਦੇ ਆਪਸ ਵਿੱਚ ਹੀ ਹੋ ਰਹੇ ਨੇ। ਜਿਹੜੇ ਮੰਤਰੀ ਨੇ ਉਹ ਜਹਾਜ਼ਾਂ ਰਾਹੀਂ ਉੱਪਰ 'ਚ ਹੀ ਲੰਘ ਜਾਂਦੇ ਨੇ, ਕੋਈ ਮੀਟਿੰਗ ਨਹੀਂ ਦਿੰਦਾ। ਜਿੱਥੇ ਪਹਿਲਾਂ ਜਿਹੜੀਆਂ ਤਾਰਾਂ ਟੱਪ ਟੱਪ ਕੇ CM ਸਾਹਿਬ ਇਹਨਾਂ ਲੋਕਾਂ ਦੇ ਵਿੱਚ ਬੈਠਿਆ ਕਰਦੇ ਸੀ, ਅੱਜ ਉਹੀ ਲੋਕ ਨੇ ਜਿਹੜੇ ਸੜਕਾਂ ਦੇ ਉੱਤੇ ਤਪਦੀ ਗਰਮੀ ਦੇ ਵਿੱਚ ਬੈਠੇ ਹੋਏ ਤੁਹਾਨੂੰ ਨਜ਼ਰ ਆਉਣਗੇ, ਕਿਉਂਕਿ ਲਗਾਤਾਰ ਅਸੀਂ ਤਸਵੀਰਾਂ ਤੁਹਾਨੂੰ ਕੱਲ੍ਹ ਤੋਂ ਦਿਖਾ ਰਹੇ ਹਾਂ ਕਿ ਇੱਥੇ ਧੱਕਾ ਮੁੱਕੀ ਹੋਈ ਹੈ, ਪੱਗਾਂ ਲੱਥੀਆਂ, ਚੁੰਨੀਆਂ ਲੱਥੀਆਂ, ਤੇ ਉੱਦਾਂ ਦੀਆਂ ਤਸਵੀਰਾਂ ਜਿਹੜੀਆਂ CM ਦੀ ਕੋਠੀ ਤੋਂ ਬਾਹਰ ਜਿਹੜੀਆਂ ਲਗਾਤਾਰ ਸੰਗਰੂਰ ਦੇ ਵਿੱਚ ਸਾਹਮਣੇ ਨੇ, ਕਿਉਂਕਿ ਸਰਕਾਰ ਬਣਨ ਤੋਂ ਦੂਜੇ ਤੀਜੇ ਦਿਨ ਹੀ ਇੱਥੇ ਧਰਨੇ ਸ਼ੁਰੂ ਹੋ ਗਏ ਸੀ, ਪਰ ਧਰਨੇ ਨੇ ਜਿਹੜੇ ਰੁਕਣ ਦਾ ਨਾਮ ਨਹੀਂ ਰਹੇ। ਪਰ CM ਸਾਹਿਬ ਵੀ ਇਹਨਾਂ ਨਾਲ ਗੱਲ ਕਰਨ ਲਈ ਮੰਨ ਨਹੀਂ ਰਹੇ। ਦੇਖਣਾ ਹੋਵੇਗਾ ਕਿ ਕਦੋਂ CM ਸਾਹਿਬ ਦੀਆਂ ਅੱਖਾਂ ਖੁੱਲ੍ਹਦੀਆਂ ਕਿ ਇਹਨਾਂ ਦੀ ਗੱਲ ਸੁਣੇ ਜਾਂ ਇਹਨਾਂ ਨੂੰ ਰੁਜ਼ਗਾਰ ਦੇਵੇ, ਜਾਂ ਫਿਰ ਇਹਨਾਂ ਦੇ ਨਾਲ ਕੀਤੇ ਹੋਏ ਵਾਅਦੇ ਇੱਕ ਲਿਫਾਫੇ ਦੀ ਤਰ੍ਹਾਂ ਜਾਂ ਗੁਬਾਰੇ ਦੀ ਤਰ੍ਹਾਂ ਨੇ ਕਿ ਹਵਾ ਨਿਕਲ ਗਈ ਤਾਂ ਉਹ ਜਿਹੜੇ ਵਾਅਦੇ ਨੇ ਉਹ ਵੀ ਠੁੱਸ ਹੋ ਗਏ ਨੇ। ਕੈਮਰਾਮੈਨ ਇਕਬਾਲ ਸਿੰਘ ਫੱਗੋਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.
ਬੰਦੇ ਧੱਕੇ ਮਾਰਦੇ। ਲੇਡੀਜ਼ ਪੁਲਿਸ ਪਿੱਛੇ ਕੀਤੀ ਜਾਵੇ।
ਲੇਡੀਜ਼।
ਓਏ ਭਾਈ, ਸਾਰੇ ਉੱਪਰ ਕਰੋ, ਧੱਕੇ।
ਚੰਗਾ ਸੀ ਕਰੀਏ ਕਿ 2.5 ਸਾਲ ਤੋਂ ਬੈਠੇ ਆ ਜੀ, ਚੁੱਪ ਕਰੇ ਮੂੰਹ ਬੰਦ।
ਸਰ, ਲੇਡੀ ਪੁਲਿਸ ਕਿਉਂ ਲਾਈ ਗਈ ਹੈ ਅੱਗੇ ਜੀ? ਸਰ, ਲੇਡੀ ਪੁਲਿਸ ਕਿਉਂ ਲਾਈ ਹੈ ਜੀ? Sir, lady police, sir, ਜਵਾਬ ਦਿਓ ਜੀ ਪ੍ਰੈਸ ਨੂੰ, ਲੇਡੀ ਪੁਲਿਸ ਕਿਉਂ ਲਾਈ ਗਈ ਹੈ ਜੀ? ਸਰ, ਪ੍ਰੈਸ ਤੋਂ ਗੱਲ ਕਰ ਰਹੇ ਹਾਂ ਜੀ, ਲੇਡੀ ਪੁਲਿਸ ਕਿਉਂ ਲਾਈ ਗਈ ਹੈ ਜੀ?
ਪੰਜਾਬ ਦੀਆਂ ਧੀਆਂ ਕਿਉਂ ਅੱਗੇ ਲਾਈਆਂ ਗਈਆਂ? ਬੰਦੇ ਨਹੀਂ ਅੱਗੇ ਲੱਗ ਸਕਦੇ? ਹਾਂ। ਪੰਜਾਬ ਪੁਲਿਸ ਨੇ ਅੱਗੇ ਲੇਡੀਜ਼ ਕਿਉਂ ਲਾਈਆਂ ਨੇ? ਪੰਜਾਬ ਦੀਆਂ ਧੀਆਂ ਅੱਗੇ।
ਸਰ, ਸਾਡੇ ਲਈ ਸਾਰੀਆਂ ਪੁਲਿਸ ਆਫੀਸਰਸ ਨੇ, ਲੜਕੀਆਂ ਵੀ ਤੇ ਲੜਕੇ ਵੀ। ਮੈਨੂੰ ਇਹ ਦੱਸੋ ਕਿ ਤੁਹਾਨੂੰ ਕੀ ਰਾਈਟ ਹੈ ਕਿ ਤੁਸੀਂ ਹੁਣ ਉੱਥੇ ਪਿੱਛੇ ਅਨਾਉਂਸ ਕਰਕੇ ਆਏ ਹੋ ਕਿ ਅਸੀਂ ਬੈਰੀਕੇਡ ਤੋੜਾਂਗੇ, ਧੱਕੇ ਮਾਰਾਂਗੇ? ਕਿਉਂ ਮਾਰੋਗੇ?
ਅਸੀਂ ਤਾਂ ਫਿਰ ਮਾਰਾਂਗੇ।
ਕਿਉਂ ਮਾਰੋਗੇ ਧੱਕੇ?
ਅਸੀਂ
ਮੀਨਸ ਕਿ ਤੁਹਾਨੂੰ
ਇਹ 2 ਸਾਲ ਤੋਂ 68 ਸੈਕਟਰ ਬੈਠ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
2 ਸਾਲ ਹੋ ਗਏ ਬੈਠਿਆਂ ਨੂੰ।
2 ਸਾਲ ਸਾਨੂੰ ਪੰਜ ਚਾਰ ਮੀਟਿੰਗ।
2 ਸਾਲ ਤਾਂ ਤੁਹਾਡੀ ਉਮਰ ਹੀ ਘਟ ਗਈ।
ਸਾਨੂੰ 16 ਸਾਲ ਦੇ ਰਿਸ਼ਤੇ ਵੀ ਦੇ ਕੇ ਲੋਕਾਂ ਨੇ। ਮੁਰਦਾਬਾਦ! ਸਰ ਜੀ, ਮੈਂ ਇੱਕ ਵਾਰ ਦਾ ਤੁਹਾਡਾ ਜਵਾਬ ਮੰਗਣਾ ਚਾਹੁੰਦਾ, ਪੀਸਫੁਲ ਸ਼ਬਦ ਹੁੰਦਾ ਕੀ ਹੈਗਾ? ਪੀਸਫੁਲ ਅਸੀਂ 2008-10 ਤੋਂ ਚੱਲੇ ਹੋਏ ਆਂਗੇ, ਸ਼ਾਂਤਮਈ ਧਰਨੇ ਲਾ ਰਹੇ ਆਂਗੇ, ਠੀਕ ਹੈ। ਸਾਰੇ ਮੰਤਰੀਆਂ ਅੱਗੇ, ਸਾਰੇ ਸਰਕਾਰਾਂ ਅੱਗੇ ਅਸੀਂ ਨੇ ਹੱਥ ਬੰਨ੍ਹ ਬੰਨ੍ਹ ਰੋ ਕੇ ਪਿੱਟ ਲਿਆ ਕਿ ਸਾਡੀ ਕੋਈ ਗੁਜ਼ਾਰਿਸ਼ ਸੁਣੀ ਜਾਵੇ, ਪਰ ਕਿਸੇ ਨੇ ਸਾਡੀ ਕੋਈ ਗੁਜ਼ਾਰਿਸ਼ ਨਹੀਂ ਸੁਣੀ। ਸਾਡੇ ਮੂੰਹਾਂ ਤੇ ਦਾੜ੍ਹੀਆਂ ਨਹੀਂ ਸੀ ਜਦੋਂ ਅਸੀਂ ਕੰਮ ਕਰਨ ਲੱਗੇ, ਸਰਕਾਰ ਦੀ ਟ੍ਰੇਨਿੰਗ ਕਰੀ ਏ, ਸਰਕਾਰ ਦਾ ਫ੍ਰੀ ਕੰਮ ਕਰਕੇ ਦੇ ਰਹੇ ਆਂਗੇ। ਅੱਜ ਸਾਡੇ ਧੌਲੇ ਆ ਗਏ, ਅਸੀਂ ਲਾਚਾਰ ਹੋਣ ਲੱਗ ਗਏ, ਗੋਡੇ ਸਾਡੇ ਖੜਨ ਲੱਗ ਗਏ, ਪਰ ਸਾਡੀ ਸਰਕਾਰ ਨੇ ਕਿਸੇ ਨੇ ਸੁਣੀ ਨਹੀਂ ਹੈਗੀ। ਭਗਵੰਤ ਮਾਨ ਜਦੋਂ ਸਾਡਾ ਕਿਤੇ ਕੋਈ ਧਰਨਾ ਹੁੰਦਾ ਸੀ ਨਾ, ਸਾਡੇ ਵਿੱਚ ਆ ਕੇ ਇਸ ਤਰ੍ਹਾਂ ਬਹਿੰਦਾ ਹੁੰਦਾ ਸੀ ਵੀ ਜਦੋਂ ਮੇਰੀ ਆ ਗਈ ਸਰਕਾਰ ਆਈ, ਮੇਰਾ ਹਰਾ ਪੈਨ ਤੁਹਾਡੀ ਨੌਕਰੀ ਵਾਸਤੇ ਪਹਿਲੇ ਦਿਨ ਤੋਂ ਚੱਲੂਗਾ। ਅੱਜ 2.5 ਸਾਲ ਹੋ ਗਏ, 2.5 ਸਾਲ ਭਗਵੰਤ ਮਾਨ ਸਾਹਿਬ ਨੇ ਸਾਨੂੰ ਸ਼ਕਲ ਨਹੀਂ ਦਿਖਾਈ ਹੈਗੀ। 2021 ਤੋਂ ਸਤੰਬਰ ਤੋਂ ਅਸੀਂ ਮੋਹਾਲੀ 68 ਸੈਕਟਰ 'ਚ ਸ਼ਾਂਤਮਈ ਬੈਠੇ ਆਂਗੇ, ਜਾ ਕੇ ਰੋਟੀਆਂ ਖਾ ਕੇ 24-24 ਘੰਟੇ ਡਿਊਟੀ ਕਰਕੇ ਬੰਦੇ ਮੁੜ ਆਉਂਦੇ ਨੇ, ਦੂਜੇ ਜਾਂਦੇ ਨੇ, ਤੀਜੇ ਆਉਂਦੇ ਨੇ। ਸਾਡੇ ਪਰਿਵਾਰ ਵੀ ਸਾਤੋਂ ਸਵਾਲ ਮੰਗਣ ਲੱਗ ਗਏ ਵੀ ਤੁਹਾਡੀ ਨੌਕਰੀ ਲੱਗੂਗੀ ਕਦੋਂ? ਸਾਡੇ ਸਹੁਰੇ ਵੀ ਸਾਤੋਂ ਜਵਾਬ ਮੰਗਦੇ ਨੇ ਵੀ ਤੁਸੀਂ ਮੁਲਾਜ਼ਮ ਲੱਗੇ ਨਹੀਂ ਹਜੇ, ਜਿਨ੍ਹਾਂ ਨੇ ਸਾਨੂੰ ਰਿਸ਼ਤਾ ਦੇ ਕੇ ਕੀਤਾ ਵੀ ਟ੍ਰੇਨਿੰਗ ਕਰੀ ਹੋਈ ਆ, ਬੰਦਿਆਂ ਦੀ ਨੌਕਰੀਆਂ ਲੱਗ ਜਾਣਗੀਆਂ। ਸਾਰੇ ਬੰਦੇ ਆ ਦੇਖੋ ਬੁਢਾਪੇ 'ਚ।
ਓਵਰੇਜ ਹੋਏ ਬੈਠੇ ਨੇ ਸਾਰੇ। ਹੋਰ ਅਸੀਂ ਕੀ ਕਰੀਏ? ਕਿੰਨਾ ਕੁ ਪੀਸਫੁਲ ਚੱਲੀਏ?
ਮਿਲਦੀਆਂ ਜੀ, ਤੁਸੀਂ ਸਾਡਾ ਦਿਖਾਉਣੇ ਆ। ਜੇ ਸਾਡੇ ਬੇਰੁਜ਼ਗਾਰਾਂ ਦੇ ਬੱਚੂ, ਫੇਰ ਸਾਡੇ ਜਵਾਕ ਕੌਣ ਪਾਲੂਗਾ ਜੀ?
ਅਸੀਂ ਕੋਈ
ਐਡਾ ਖੇਲ ਨਹੀਂ ਮੈਡਮ ਜੀ, ਸਾਨੂੰ ਗੋਲੀ ਮਾਰ
10 ਮੁਲਾਜ਼ਮ ਹੋਣਗੇ, ਨਹੀਂ ਪਸ਼ੂ ਰੱਖਦੇ ਹੁਣ। ਐਲਐਸਡੀ 'ਚ ਅਸੀਂ ਘਰ ਘਰ ਜਾ ਕੇ ਇਲਾਜ ਕੀਤਾ, ਫ੍ਰੀ ਅਸੀਂ ਵੈਕਸੀਨ ਕਰਦੇ ਆ, ਸਾਨੂੰ ਇੱਕ ਪੈਸਾ ਨਹੀਂ ਕਦੇ ਮਿਲਿਆ ਹੈਗਾ। ਸਾਨੂੰ ਕੰਨ ਫੜ ਕੇ, ਕੰਨ ਮਰੋੜ ਕੇ ਸਾਤੋਂ ਵੈਕਸੀਨ ਕਰਾਈ ਜਾਂਦੀ ਹੈਗੀ ਵੀ ਤੁਸੀਂ ਵੈਕਸੀਨ ਕਰੋ।
ਬੀਏ ਐਮਏ ਵਾਲੇ ਕਲਾਸ 4 ਦੀ ਨੌਕਰੀ ਮੰਗ ਰਹੇ
ਹਾਂ, ਤਾਂ ਅਸੀਂ ਨੇ ਇਹ ਵੀ ਕਹਿਤਾ ਵੀ ਸਾਨੂੰ ਚਲੋ ਜੇ ਸਾਡੀ ਯੋਗਤਾ ਦੇ ਆਧਾਰ ਤੇ ਜਿਹੜੀ ਸਾਡੀ ਟ੍ਰੇਨਿੰਗ ਕਰੀ ਹੈ, ਸਾਨੂੰ ਸਾਡੀ ਪੋਸਟ ਬਹਾਲ ਕਰਕੇ ਸਾਨੂੰ ਉੱਥੇ ਰੱਖਿਆ ਜਾਵੇ। ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸ਼ਾਂਤਮਈ ਧਰਨਾ, ਕੀ ਕਰੀਏ? ਅੱਜ ਅੱਕੇ ਹੋਏ ਇੱਥੇ ਆਏ ਆਂਗੇ, ਜਦੋਂ ਸਬਰ ਦਾ ਬੰਨ੍ਹ ਟੁੱਟ ਗਿਆ। 2021 ਤੋਂ ਸਤੰਬਰ ਦੇ ਮਹੀਨੇ ਤੋਂ ਅਸੀਂ ਮੋਹਾਲੀ 68 ਸੈਕਟਰ ਬੈਠੇ ਹਾਂ ਜੀ। ਮੀਂਹ ਹਨੇਰੀਆਂ ਸਾਡੇ ਉੱਪਰ ਦੀ ਲੰਘੀਆਂ ਨੇਗੀਆਂ। ਹੁਣ ਇਸ ਤੋਂ ਬਾਅਦ ਸਾਡੇ ਕੋਲ ਸਬਰ ਦਾ ਦੇਖੋ ਕਿੱਡਾ ਕੁ ਇਮਤਿਹਾਨ ਸਾਡਾ ਤੁਸੀਂ ਲਓਗੇ ਜਾਂ ਕਿੱਡਾ ਕੁ ਇਮਤਿਹਾਨ ਸਾਡਾ ਭਗਵੰਤ ਮਾਨ ਸਾਹਿਬ ਲੈਣਗੇ ਵੀ ਅਸੀਂ ਉੱਥੇ ਬੈਠੇ ਰਹੀਏ। ਜਿਹੜੇ ਸਾਡੇ ਕੋਲੇ ਬੰਦੇ ਦਾ ਓਵਰ ਹੋ ਗਏ, ਕਿਸੇ ਕੋਲੇ 4 ਮਹੀਨੇ ਰਹਿ ਗਏ, ਕਿਸੇ ਕੋਲੇ 6 ਮਹੀਨੇ ਰਹਿ ਗਏ, ਉਹ ਅਸੀਂ ਸ਼ਾਂਤਮਈ ਬਹਿ ਕੇ ਉੱਥੇ ਲੰਘਾ ਦਾਂਗੇ।
ਤੁਹਾਡਾ ਬਹੁਤ ਵੱਡਾ ਸੇਵਾ ਹੋਊਗੀ 5000 ਰੁਪਏ।
ਜਾਂ ਸਾਨੂੰ ਅੱਧੇ ਬੰਦੇ ਸਾਲ ਉਮਰ ਸੀ ਸਰ, ਮੇਰੇ ਧੌਲੇ ਆ ਗਏ।
ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ।